ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਅੱਜ ਦੀ ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਦੋ ਟਰੈਕਟਰ ਆ। ਇੱਕ ਤਾਂ ਆਹ ਟਰੈਕਟਰ ਆ ਜੌਂਡੀਅਰ ਜਿਹੜਾ ਚੱਲੀ ਜਾਂਦਾ ਸਕਰੀਨ ਤੇ, ਇੱਕ ਇਹਦੇ ਪਿੱਛੇ ਅੱਠ ਸੌ ਪਚਵੰਜਾ ਟਰੈਕਟਰ ਆ, ਉਹ ਵੀ ਵੇਖ ਲਿਓ ਭਰਾਵੋ, ਜਮਾਂ ਨਵਾਂ ਟਰੈਕਟਰ ਆ। ਦੋ ਟਰੈਕਟਰ ਅੱਜ ਦੀ ਦੋਨੇ ਵੀਡੀਓ ਵੇਖ ਲਿਓ। ਤੇ ਆਹ ਟਰੈਕਟਰ ਜਿਹੜਾ ਜੌਂਡੀਅਰ ਆਪਾਂ ਨੂੰ ਭੇਜਿਆ, ਇਹ ਬਾਈ ਦਾ ਨਾਮ ਮੇਜਰ ਸਿੰਘ ਆ ਤੇ ਪਿੰਡ ਸਾਬੋ ਤਲਵੰਡੀ ਤੇ ਜ਼ਿਲ੍ਹਾ ਬਠਿੰਡਾ, ਉੱਥੋਂ ਬਾਈ ਨੇ ਟਰੈਕਟਰ ਭੇਜਿਆ, ਵੀਡੀਓ ਬਣਾ ਕੇ ਆਪਦੇ ਘਰੋਂ ਭੇਜੀ ਆ। ਤੇ ਹੋਰ ਕਿਸੇ ਵੀ ਭਰਾ ਨੇ ਕੋਈ ਵੀਡੀਓ ਬਣਾ ਕੇ ਟਰੈਕਟਰ ਦੀ, ਟਰਾਲੀ ਦੀ, ਸੁਪਰ ਸੀਡਰ, ਰੂਟਾਵੇਟਰ, ਖੇਤੀਬਾੜੀ ਦਾ ਸੰਦ ਕੋਈ ਵੀ ਕਿਸੇ ਨੇ ਭੇਜਣਾ, ਤੇ ਜਿਵੇਂ ਆਏ ਮੈਂ ਟਰੈਕਟਰ ਬਾਈ ਦਾ ਦੱਸੀ ਜਾਂਦਾ ਤੇ ਆਏ ਮੈਂ ਤੁਹਾਡਾ ਵੀ ਟਰੈਕਟਰ ਦੱਸ ਦੂੰਗਾ ਬਾਈ। ਤੇ ਆਪਣੇ ਆਹ ਟਰੈਕਟਰ ਦੱਸਣ ਦੀ ਜਿਹੜੀ ਐਡ ਆ ਜਾਂ ਵੀਡੀਓ ਪਾਉਣ ਦੀ, ਇਹ ਆਪਣੀ ਫ੍ਰੀ ਆ ਬਾਈ, ਕੋਈ ਵੀ ਭਰਾ ਆਪਾਂ ਨੂੰ ਭੇਜ ਸਕਦਾ। ਤੇ ਆਪਾਂ ਜਿਵੇਂ ਆ ਬਾਈ ਦਾ ਟਰੈਕਟਰ ਦੱਸੀ ਜਾਂਦੇ ਤੇ ਆਪਾਂ ਤੁਹਾਡਾ ਵੀ ਦੱਸ ਦਾਂਗੇ, ਤੇ ਕੋਈ ਵੀ ਭਰਾ ਆਪਾਂ ਨੂੰ ਟਰੈਕਟਰ ਭੇਜ ਸਕਦਾ, ਟਰਾਲੀ ਭੇਜ ਸਕਦਾ। ਤੇ ਆਹ ਵੇਖ ਲਓ ਬਾਈ, ਬਾਈ ਦਾ ਟਰੈਕਟਰ ਮੇਜਰ ਦਾ ਆਹ ਚੀਜ਼ ਆ ਬਾਈ, ਦੋ ਹਜ਼ਾਰ ਚਾਰ ਮਾਡਲ ਆ ਟਰੈਕਟਰ। ਤੇ ਆਹ ਟਰੈਕਟਰ ਟਰੈਕਟਰ ਆ ਵੀ ਸਾਰਿਆਂ ਦੇ ਸਾਹਮਣੇ ਆ ਜੌਂਡੀਅਰ, ਤੇ ਇਕਵੰਜਾ ਤਿੰਨ ਆ ਤੇ ਸਿੰਗਲ ਕਲੱਚ ਆ, ਤੇ ਪਿਛਲੇ ਟਾਇਰ ਪੈਂਤੀ ਚਾਲੀ ਪੈਸੇ ਆ ਪੱਕੇ, ਤੇ ਮੂਹਰਲੇ ਟਾਇਰ ਨਵੇਂ ਆ ਬਾਈ। ਆਹ ਚੀਜ਼ ਆ ਸਾਰਿਆਂ ਦੇ ਸਾਹਮਣੇ ਆ ਟਰੈਕਟਰ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾਂ ਓਕੇ ਆ ਟਰੈਕਟਰ ਮੇਰਾ, ਮੇਰੇ ਘਰੋਂ ਬਾਈ ਟਰੈਕਟਰ ਵਾਹ ਕੇ ਚੈੱਕ ਕਰਕੇ ਲਿਜਾ ਸਕਦਾ, ਕਿਸੇ ਵੀ ਪਾਸਿਓਂ ਕੋਈ ਟਰੈਕਟਰ 'ਚ ਇੱਕ ਪੈਸੇ ਦੀ ਕਮੀ ਨਹੀਂ ਬਾਈ ਕਹਿੰਦਾ। ਤੇ ਕਿਸੇ ਨੂੰ ਵੀ ਬਾਈ ਦਾ ਬਾਈ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਫਿੱਟ ਆ ਗਿਆ ਹੋਇਆ ਤੇ ਮੇਰਾ ਰੇਟ ਆ ਜਿਹੜਾ ਉਹ ਵੀ ਜਮਾਂ ਜਾਇਜ਼ ਜਿਹਾ ਹੀ ਆ, ਇੱਕ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ। ਤੇ ਜੇ ਕੋਈ ਬੰਦਾ ਬਾਹਲਾ ਹੀ ਮਾਣ ਤਾਣ ਕਰੂਗਾ ਤੇ ਮਾੜਾ ਮੋਟਾ ਹੋਰ ਵੀ ਘੱਟ ਵੱਧ ਕਰ ਲੂੰਗਾ ਪੰਜ ਚਾਰ ਹਜ਼ਾਰ ਦਾ, ਇੰਨਾ ਕੀ ਬਾਹਲਾ ਨਹੀਂ ਬਸ। ਤੇ ਬਾਈ ਕਹਿੰਦਾ ਮੈਂ ਪੈਸੇ ਮੈਂ ਜਾਇਜ਼ ਹੀ ਮੰਗੇ ਆ। ਤੇ ਇੰਨੇ ਦਾ ਟਰੈਕਟਰ ਵੇਖ ਲਓ ਬਾਈ ਸਾਰੇ ਭਰਾ, ਇੰਨੇ ਕੁ ਬਾਈ ਨੇ ਪੈਸੇ ਮੰਗੇ ਆ ਇੱਕ ਸੱਠ, ਤੇ ਆਹ ਟਰੈਕਟਰ ਆ ਸਾਰਿਆਂ ਦੇ ਸਾਹਮਣੇ ਆ। ਆਹ ਚੀਜ਼ ਆ ਬਾਈ, ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਹੋਰ ਕਿਸੇ ਨੇ ਵੀ ਵੀਡੀਓ ਬਣਾ ਕੇ ਭੇਜਣੀ ਹੋਵੇ ਆਪਦੇ ਘਰੋਂ ਤੇ ਆਪਾਂ ਨੂੰ ਭੇਜ ਦਿਆ ਕਰੋ ਬਾਈ, ਤੇ ਆਪਾਂ ਆਪਦੇ ਚੈਨਲ ਤੇ ਪਾਉਂਦੇ ਹੀ ਰਹਿੰਦੇ ਆ। ਤੇ ਇਦੂੰ ਪਿੱਛੇ ਇੱਕ ਅੱਠ ਸੌ ਪਚਵੰਜਾ ਟਰੈਕਟਰ ਆ, ਉਹ ਵੀ ਸਾਰੇ ਭਰਾ ਦੇਖ ਲਿਓ ਬਾਈ, ਨਵਾਂ ਟਰੈਕਟਰ ਅੱਠ ਸੌ ਪਚਵੰਜਾ, ਉਹ ਵੀ ਇਹਦੇ ਪਿੱਛੇ ਪਾਇਆ ਹੋਇਆ ਵੀਡੀਓ ਦੇ। ਤੇ ਆਹ ਟਰੈਕਟਰ ਬਾਈ ਦਾ ਕਿਸੇ ਨੂੰ ਵੀ ਫਿੱਟ ਆ ਗਿਆ ਹੋਇਆ ਤੇ ਬਾਈ ਨੂੰ ਲਾ ਲਿਓ ਫੋਨ, ਥੱਲੇ ਬਾਈ ਦਾ ਸਕਰੀਨ ਤੇ ਨੰਬਰ ਆ। ਹੋਰ ਕੋਈ ਵੀ ਟਰੈਕਟਰ ਦੀ ਜਾਣਕਾਰੀ ਲੈਣੀ ਆ ਤਾਂ ਵੀ ਬਾਈ ਨੂੰ ਪੁੱਛ ਸਕਦੇ ਆ ਟਰੈਕਟਰ ਬਾਰੇ। ਤੇ ਇਦੂੰ ਪਿੱਛੇ ਇੱਕ ਅੱਠ ਸੌ ਪਚਵੰਜਾ ਟਰੈਕਟਰ ਆ ਬਾਈ, ਉਹ ਵੀ ਸਾਰੇ ਭਰਾ ਵੇਖ ਲਿਓ। ਬਾਈ ਜੀ ਆਹ ਅੱਠ ਸੌ ਪਚਵੰਜਾ ਜਿਹੜੇ ਬਾਈ ਦਾ, ਉਹ ਬਾਈ ਦਾ ਨਾਂ ਹੈਗਾ ਜਰਨੈਲ, ਤੇ ਪਿੰਡ ਨੜਾਣਾ ਤੇ ਜ਼ਿਲ੍ਹਾ ਕਰਨਾਲ, ਹਰਿਆਣੇ ਚੋਂ ਆ ਬਾਈ ਦਾ। ਤੇ ਆਹ ਬਾਈ ਕਹਿੰਦਾ ਮੈਂ ਘਰੇ ਸ਼ੌਂਕ ਨਾਲ ਟਰੈਕਟਰ ਰੱਖਿਆ ਸੀ ਤੇ ਆਪਦੇ ਹੀ ਨਾਂ ਬਾਈ ਦੇ, ਤੇ ਬਾਈ ਨੇ ਖੇਤੀ ਛੱਡਤੀ ਆ। ਖੇਤੀ ਬਾਈ ਕਹਿੰਦਾ ਮੈਂ ਠੇਕੇ ਦੇਣ ਲੱਗ ਗਿਆ, ਤੇ ਮੈਂ ਨਵਾਂ ਹੀ ਕਢਾਇਆ ਸੀ ਟਰੈਕਟਰ, ਤੇ ਦੋ ਹਜ਼ਾਰ ਉੱਨੀ ਮਾਡਲ ਆ ਅੱਠ ਸੌ ਪਚਵੰਜਾ, ਤੇ ਡਬਲ ਪੀਟੀਓ ਆ ਤੇ ਸੈਂਟਰ ਗੇਅਰ ਆ ਬਾਈ ਦਾ।
ਤੇ ਬਾਈ ਕਹਿੰਦਾ ਆਹ ਚੀਜ਼ ਆ, ਪੂਰਾ ਮੇਰਾ ਸਮਿਆ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਫੋਨ। ਤੇ ਬਾਕੀ ਪਿੰਡ ਦਾ ਨਾਮ ਮਾੜਾ ਮੋਟਾ ਕੋਈ ਬੋਲਣ 'ਚ ਰਹਿ ਗਿਆ ਹੋਇਆ, ਜਿਵੇਂ ਬਾਈ ਨੇ ਲਿਖਿਆ ਸੀ ਮੈਂ ਉਹਨਾਂ ਬੋਲਤਾ ਬਾਈ, ਨੜਾਣਾ ਲਿਖਿਆ ਸੀਗਾ ਤੇ ਉਹ ਕੋਈ ਪਿੰਡ ਦਾ ਮਿਸਟੇਕ ਹੋਇਆ ਤੇ ਉਹ ਵੀ ਬਾਈ ਨੂੰ ਪੁੱਛ ਲਿਓ ਬਾਈ। ਬਾਈ ਦਾ ਮੋਬਾਈਲ ਨੰਬਰ ਆ ਥੱਲੇ। ਤੇ ਬਾਈ ਕਹਿੰਦਾ ਪੰਜ ਲੱਖ ਤੇ ਮੈਂ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦੂੰਗਾ ਅੱਠ ਸੌ ਪਚਵੰਜਾ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ। ਜਮਾਂ ਨਵਾਂ ਪਿਆ, ਚੱਲਿਆ ਬਹੁਤ ਘੱਟ ਆ ਟਰੈਕਟਰ, ਚਾਰ ਸੌ ਤਰੇਹਠ ਘੰਟੇ ਬਾਈ ਨੇ ਪਾਏ ਆ ਵੀ ਚਾਰ ਸੌ ਤਰੇਹਠ ਘੰਟੇ ਟਰੈਕਟਰ ਮੇਰਾ ਚੱਲਿਆ ਤੇ ਜਮਾਂ ਨਵਾਂ ਟਰੈਕਟਰ ਆ ਬਾਈ ਦਾ। ਕਿਸੇ ਵੀ ਬਾਈ ਨੂੰ ਟਰੈਕਟਰ ਅੱਠ ਸੌ ਪਚਵੰਜਾ ਲੈਣਾ ਹੋਇਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਹਰਿਆਣੇ 'ਚ ਆ ਬਾਈ ਦਾ ਪਿੰਡ, ਸਾਰਾ ਆਪਾਂ ਦੱਸ ਹੀ ਦਿੱਤਾ। ਤੇ ਥੱਲੇ ਬਾਈ ਦਾ ਮੋਬਾਈਲ ਨੰਬਰ ਆ, ਤੇ ਬਾਈ ਨੂੰ ਲਾ ਲਿਓ ਫੋਨ। ਆਹ ਚੀਜ਼ ਆ ਬਾਈ ਅੱਠ ਸੌ ਪਚਵੰਜਾ ਤੇ ਘਰੂ ਟਰੈਕਟਰ ਆ, ਕਿਸੇ ਵਪਾਰੀ ਦਾ ਨਹੀਂ, ਪੂਰਾ ਵਧੀਆ ਟਰੈਕਟਰ ਆ ਬਾਈ ਦਾ। ਤੇ ਬਾਈ ਨੂੰ ਲਾ ਲਿਓ ਬਾਈ ਫੋਨ।